ਸਾਡਾ ਜਿਹੜਾ ਅੱਜ ਦਾ ਟਰੈਕਟਰ ਮਾਰਚ ਕੱਢਣ ਦਾ ਮਕਸਦ ਹੈਗਾ ਜੀ, ਉਹ ਇਹ ਸੀਗਾ ਵੀ 26 ਜਨਵਰੀ ਨੂੰ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਕਾਲ ਆਈ ਆ ਕਿ ਆਪਣੇ ਟਰੈਕਟਰਾਂ ਦੇ ਮੂੰਹ ਅੰਬਾਨੀਆਂ ਅਡਾਨੀਆਂ ਦੇ ਜਿਹੜੇ ਮੌਲਾਂ ਵੱਲ ਕਰੋ, ਆਪਣੇ ਮੂੰਹ ਜਿਹੜੇ ਆ ਉਹ ਮੋਦੀ ਸਾਹਿਬ ਦੀ ਕੇਂਦਰ ਦੀ ਸਰਕਾਰ ਵੱਲ ਕਰੋ। ਪਰ ਅਸੀਂ 25 ਜਨਵਰੀ ਨੂੰ ਇਹ ਕਿਉਂ ਕੀਤਾ? ਕਿਉਂਕਿ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ 26 ਜਨਵਰੀ ਨੂੰ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਕੱਲ੍ਹ ਐਤਵਾਰ ਦਾ ਦਿਨ ਹੋਣ ਕਰਕੇ ਚੁਪਹਿਰਾ ਸਾਹਿਬ ਵੀ ਨਾਲ ਹੋਊਗਾ ਤੇ ਸਾਨੂੰ ਪਤਾ ਵੀ ਸ਼ਹਿਰ ਦੇ ਵਿੱਚ ਰਸ਼ ਜਿਹੜਾ ਵਾ ਬਹੁਤ ਜ਼ਿਆਦਾ ਹੋਊਗਾ। ਸੋ ਇਸ ਕਰਕੇ ਅਸੀਂ ਆਪਣੀ ਆਵਾਜ਼ ਸ਼ਹਿਰੀਆਂ ਤੱਕ ਲੈ ਕੇ ਆਉਣ ਵਾਸਤੇ ਇਹ ਜਿਹੜਾ ਟਰੈਕਟਰ ਮਾਰਚ ਕਰ ਰਹੇ ਹਾਂ ਕਿ ਜੋ ਕਿਸਾਨਾਂ ਦੀ ਤੇ ਉਪਭੋਗਤਾਵਾਂ ਦੀ ਦੋਵਾਂ ਦੀ ਲੁੱਟ ਹੋ ਰਹੀ ਆ, ਉਹਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਤੇ ਲੋਕਾਂ ਨੂੰ ਆਪਣੇ ਨਾਲ ਜੋੜਿਆ ਜਾ ਸਕੇ। ਤੇ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਜਿਹੜਾ ਆਰੰਭ ਉਹਨਾਂ ਨੇ ਕੀਤਾ ਵਾ, ਉਹ ਸਹੀ ਦਿਸ਼ਾ ਵੱਲ ਜਾ ਰਿਹਾ ਹੈ, ਲੋਕਾਂ ਨੂੰ ਦੱਸ ਕੇ ਤੇ ਲੋਕਾਂ ਨੂੰ ਖਨੌਰੀ ਮੋਰਚੇ ਦੇ ਵਿੱਚ ਲੈ ਕੇ ਜਾਇਆ ਜਾਵੇ ਜੀ।
ਤੇ ਅੱਜ ਦੇ ਕਿੰਨੇ ਕੁ ਟਰੈਕਟਰ ਜਿਹੜੇ ਇਕੱਠੇ ਕੀਤੇ ਤੇ ਕਿੱਥੋਂ ਕਿੱਥੋਂ ਕਿਹੜੇ ਕਿਹੜੇ ਜ਼ੋਨਾਂ ਦੇ ਟਰੈਕਟਰ ਆਏ ਆ ਜੀ?
ਸਾਡੇ ਅੱਜ ਇੱਥੇ ਜੀ ਅਜਨਾਲੇ ਤੋਂ ਵੀ ਆਏ ਨੇ ਟਰੈਕਟਰ, ਸਾਡੇ ਇੱਥੇ ਰਾਜਸਥਾਨ ਤੋਂ ਵੀ ਟਰੈਕਟਰ ਆਏ ਨੇ, ਹਰਸ਼ਾ ਛੀਨਾ ਵਾਲੇ। ਸਾਡੇ ਟਰੈਕਟਰ ਇੱਧਰੋਂ ਜਿਹੜਾ ਵਾ ਸਾਡੇ ਵੇਰਕਾ ਬਲਾਕ ਦੇ, ਮਜੀਠਾ ਬਲਾਕ ਦੇ ਵੀ ਟਰੈਕਟਰ ਆਏ ਨੇ। ਸੋ ਬਹੁਤ ਵੱਡੀ ਪੱਧਰ ਤੇ ਕਿਸਾਨਾਂ ਦਾ ਜਿਹੜਾ, ਕਿਉਂਕਿ ਅਸੀਂ ਸ਼ਹਿਰ ਦੇ ਵਿੱਚ ਜਦੋਂ ਟਰੈਕਟਰ ਮਾਰਚ ਲੈ ਕੇ ਆਏ, ਵੱਡੀ ਪੱਧਰ ਤੇ ਕਦੀ ਵੀ ਨਹੀਂ ਲੈ ਕੇ ਆਏ, ਘੱਟ ਟਰੈਕਟਰ ਲਿਆਉਣ ਦੀ ਕੋਸ਼ਿਸ਼ ਕਰੀਦੀ ਆ, ਪਰ ਘੱਟ ਤੋਂ ਘੱਟ ਵੀ ਬਹੁਤ ਹਿੱਸੇ 'ਚ ਅੱਜ ਟਰੈਕਟਰ ਆਏ ਨੇ।
ਨੰਗਲੀ ਸਾਹਿਬ, ਹਰ ਸਾਲ ਟਰੈਕਟਰ ਕੱਢੇ ਜਾਂਦੇ ਆ, ਲੱਖਾਂ ਰੁਪਈਆਂ ਦਾ, ਕਰੋੜਾਂ ਰੁਪਈਆਂ ਦਾ ਤੇਲ ਪੰਜਾਬ ਭਰ ਦੇ ਵਿੱਚੋਂ ਕਿਸਾਨ ਫੂਕ ਦਿੰਦੇ ਨੇ। ਇਹਦੇ ਨਾਲ ਕੇਂਦਰ ਸਰਕਾਰ ਨੂੰ ਕੀ ਫਰਕ ਪੈਂਦਾ ਹੈ ਜੀ?
ਇਹਦੇ ਨਾਲ ਸਾਡੇ ਰੋਸ ਦਾ ਪਤਾ ਲੱਗਦਾ ਜੀ। ਇਹ ਜਿਹੜੇ ਸਾਡੇ ਟਰੈਕਟਰ ਨੇ, ਇਹ ਅਸੀਂ ਆਪਣੇ ਪੁੱਤਾਂ ਨਾਲੋਂ ਵੀ ਵੱਧ ਪਾਲ ਕੇ ਰੱਖੇ ਆ, ਬਹੁਤ ਸਾਂਭ ਕੇ ਰੱਖੇ ਆ। ਤੁਸੀਂ ਵੇਖ ਸਕਦੇ ਇਹਨਾਂ ਉੱਤੇ ਵੱਜਦੇ ਡੈਕ ਆ, ਇਹਨਾਂ ਨੂੰ ਸਾਂਭਿਆ, ਵੱਡੇ ਟਾਇਰ। ਉਹ ਸਾਰਾ ਕਾਰਨ ਇਹ ਆ ਵੀ ਅਸੀਂ ਆਪਣੇ ਜਿਸ ਤਰ੍ਹਾਂ ਪਹਿਲਾਂ ਬੌਲਦਾਂ ਦੇ ਗਲਾਂ 'ਚ ਟੱਲੀਆਂ, ਬੌਲਦਾਂ ਨੂੰ ਸ਼ਿੰਗਾਰ ਕੇ ਰੱਖਦੇ ਸਾਂ, ਉਹਨਾਂ ਦੇ ਪੈਰਾਂ ਦੇ ਵਿੱਚ ਜਿਹੜੇ ਆ ਉਹ ਵਰਕ ਲਾ ਕੇ ਰੱਖਦੇ ਸਾਂ, ਉਹਨਾਂ ਦੇ ਸਿੰਗਾਂ ਦੇ ਉੱਤੇ ਆਪਾਂ ਪੂਰੀ ਤਰ੍ਹਾਂ ਜਿਹੜਾ ਰੰਗ ਰੋਗਨ ਕਰਕੇ ਰੱਖਦੇ ਸਾਂ। ਹੁਣ ਟਰੈਕਟਰ ਵੀ ਅਸੀਂ ਇਸ ਤਰ੍ਹਾਂ ਪੂਰਾ ਸ਼ਿੰਗਾਰ ਕੇ ਰੱਖਦੇ ਆ। ਪਰ ਟਰੈਕਟਰ ਜਿਹੜੇ ਆ ਉਹਨਾਂ ਦਾ ਲਿਆਉਣ ਦਾ ਮਕਸਦ ਇਹ ਆ ਵੀ ਅਸੀਂ ਇਹਨਾਂ ਨੂੰ ਆਪਣੇ ਪੁੱਤ ਸਮਝਦੇ, ਕਬਾੜ ਨਹੀਂ ਸਮਝਦੇ, ਤੇ ਕੇਂਦਰ ਦੀ ਸਰਕਾਰ ਇਹਨਾਂ ਨੂੰ ਕਬਾੜ ਬਣਾਉਣਾ ਚਾਹੁੰਦੀ ਆ। ਸੋ ਇਸ ਕਰਕੇ ਅਸੀਂ ਜਿਹੜਾ ਆਪਣਾ ਟਰੈਕਟਰ ਮਾਰਚ ਉਹ ਸ਼ਹਿਰ ਦੇ ਵਿੱਚ ਲੈ ਕੇ ਆਏ ਆ ਕਿ ਲੋਕਾਂ ਕੋਲੋਂ ਜਿਹੜੀਆਂ ਵੱਡੀ ਪੱਧਰ ਦੇ ਉੱਤੇ ਆਪਣੀਆਂ ਜਿਹੜੀਆਂ ਗੱਲਬਾਤ ਆ ਉਹ ਦੱਸ ਕੇ ਤੇ ਸੋ ਵੱਡੀ ਪੱਧਰ ਦੇ ਉੱਤੇ ਜਿਹੜਾ ਵਾ ਉਹ ਆਪਾਂ ਬਹੁਤ ਵੱਡੀ ਵੱਡੀ ਪੱਧਰ ਦੇ ਉੱਤੇ ਜਿਹੜਾ ਵਾ ਉਹ ਕਿਸਾਨਾਂ ਕੋਲੋਂ ਗੱਲ ਕਰ ਸਕੀਏ।
ਕੋਈ ਗੱਲ, ਬੋਲੋ, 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 ਅਸੀਂ ਨਾਲ ਆ ਤੁਹਾਡੇ।
ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਤਾਂ ਇਹ ਸੀ ਕਿ ਤੁਸੀਂ 26 ਤਰੀਕ ਨੂੰ ਕੱਢਣਾ ਹੈ ਜੀ।
ਹਾਂਜੀ, ਅਸੀਂ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਉਹਦੇ ਕਰਕੇ, ਕਿਉਂਕਿ ਕੱਲ੍ਹ ਨੂੰ ਚੁਪਹਿਰਾ ਸਾਹਿਬ ਹੈ, ਚੁਪਹਿਰਾ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੈ। ਰਸ਼ ਦੇ ਕਰਕੇ ਜਿਹੜਾ ਅਸੀਂ ਟਰੈਕਟਰ ਮਾਰਚ ਵਾ ਉਹਨੂੰ ਇੱਕ ਦਿਨ ਪਹਿਲਾਂ ਦਾ ਐਡਵਾਂਸ ਕੀਤਾ ਵਾ। ਸੋ ਇਸ ਕਰਕੇ ਵੱਡੀ ਪੱਧਰ ਦੇ ਉੱਤੇ ਕਿਸਾਨ ਭਰਾਵਾਂ ਦੀ ਜਿਹੜੀ ਗੱਲ ਆ ਉਹ ਸ਼ਹਿਰ ਦੇ ਵਿੱਚ ਲੈ ਕੇ ਆਏ ਆ। ਇਹਨੂੰ ਤੋਰ ਦੋ।
ਆਪੇ ਰੋਕਿਆ, ਆਪੇ ਰੋਕਿਆ।
ਨਹੀਂ, ਤੋਰ ਦੋ।
ਨਹੀਂ, ਨਹੀਂ, ਟ੍ਰੈਫਿਕ ਲਾ ਕੇ ਆਪਣੇ ਟਰੈਕਟਰ ਕੱਢ ਲਈਏ ਪਹਿਲਾਂ। ਆਪਣੇ ਟਰੈਕਟਰ ਕੱਢ ਲਈਏ ਨਾ, ਫਿਰ ਤਾਂ ਜਾਮ ਨਹੀਂ ਲੱਗੂਗਾ।
ਤੇ ਨੰਗਲੀ ਸਾਹਿਬ, ਉੱਥੇ ਹੀ ਜੇ ਗੱਲ ਜ਼ਿਕਰ ਕਰੀਏ, ਤੁਹਾਡੇ ਜਿਹੜੇ ਹੋਰ ਵੀ ਜਥੇਬੰਦੀਆਂ ਉਹਨਾਂ ਵੱਲੋਂ 26 ਨੂੰ ਕੱਢਿਆ ਜਾ ਰਿਹਾ, ਤੁਸੀਂ ਹੀ ਕਿਉਂ ਮੁੱਖ ਰੱਖਿਆ 26 ਨੂੰ ਕੱਢਣ ਦਾ?
ਵੇਖੋ, ਕਈ ਵਾਰੀ ਕਿਸੇ ਦੇ ਦਿਮਾਗ ਦੇ ਵਿੱਚ, ਮਾਈਂਡ ਦੇ ਵਿੱਚ ਨਹੀਂ ਗੱਲ ਆਉਂਦੀ। ਅਸੀਂ ਗੁਰੂ ਘਰ ਨਾਲ ਜੁੜੇ ਹੋਣ ਕਰਕੇ ਸਾਨੂੰ ਪਤਾ ਵੀ ਕੱਲ ਬਹੁਤ ਵੱਡੀ ਆਸਥਾ, ਥਾਂ ਥਾਂ ਤੇ ਲੰਗਰ ਲੱਗੇ ਹੋਣਗੇ, ਥਾਂ ਥਾਂ ਤੇ ਲੋਕ ਜਿਹੜੇ ਹਰ ਕਿਸੇ ਦੇ ਮਨ 'ਚ ਹੁੰਦਾ ਵੀ ਸ਼ਹੀਦਾਂ ਸਾਹਿਬ ਜਾਈਏ, ਅਸੀਂ ਬਾਬਾ ਦੀਪ ਸਿੰਘ ਸ਼ਹੀਦ ਦਾ ਜਿਹੜਾ ਵਾ ਉਹ ਜਨਮ ਦਿਹਾੜਾ ਮਨਾਈਏ ਵੱਡੀ ਪੱਧਰ ਤੇ। ਸਾਨੂੰ ਪਤਾ ਕਿ ਅਸੀਂ ਲੋਕਾਂ ਨੂੰ ਦੋਵੇਂ ਪਾਸੇ ਤੋੜਾਂਗੇ, ਸ਼ਹਿਰ ਵਾਲਿਆਂ ਨੂੰ ਵੀ ਤੰਗੀ ਦੇਵਾਂਗੇ ਤੇ ਪਿੰਡਾਂ 'ਚ ਵੀ ਲੋਕਾਂ ਦੀ ਜਿਹੜੀ ਆਸਥਾ ਉਹ ਟੁੱਟੂਗੀ। ਸੋ ਅਸੀਂ ਆਸਥਾ ਨਾਲ ਜੁੜੇ ਹੋਣ ਕਰਕੇ ਆਪਣਾ ਦਿਨ ਇੱਕ ਦਿਨ ਜਿਹੜਾ ਵਾ ਐਡਵਾਂਸ ਕੀਤਾ, ਪਰ ਅਸੀਂ ਆਪਣੀ ਗੱਲ ਲੋਕਾਂ ਵਿੱਚ ਖੜਨ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਕਾਮਯਾਬ ਹੋ ਰਹੇ ਹਾਂ।
ਪਰ ਤੰਗੀ ਦੀ ਗੱਲ ਕਰੀਏ, ਤੰਗੀ ਦੀ ਅੱਜ ਵੀ ਲੋਕਾਂ ਨੂੰ ਬਹੁਤ ਸਾਰੀ ਆ, ਟ੍ਰੈਫਿਕ ਹਜ਼ਾਰ ਜਿਹੜੇ 100 ਸੈਂਕੜੇ ਹਿਸਾਬ ਨਾਲ ਟਰੈਕਟਰ ਆ, ਟਰੈਕਟਰਾਂ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਜੀ।
ਵੇਖੋ, ਬੜੀ ਗੁਰੂ ਦੀ ਕਿਰਪਾ, ਅਸੀਂ ਸ਼ਹਿਰ 'ਚ ਰਹਿੰਦੇ ਆ। ਜਿਹੜੀ ਸ਼ਨੀਵਾਰ ਦੀ ਤੰਗੀ ਆ ਨਾ ਜੀ, ਹੁਣ ਇਹ ਲੋਕ ਛੁੱਟੀਆਂ ਤੋਂ ਵਿਹਲੇ ਹੋ ਕੇ ਇੰਜੋਏ ਕਰਨ ਜਾ ਰਹੇ ਆ। ਇਹਨਾਂ ਹੋਟਲਾਂ 'ਚ ਜਾਣਾ ਜਾਂ ਹੋਰ ਕਿਤੇ ਜਾਣਾ, ਇੱਕ ਦਿਨ ਲੇਟ ਹੋ ਜਾਣਗੇ, ਕੋਈ ਗੱਲ ਨਹੀਂ। ਜਿਹੜੀ ਕੱਲ ਦੀ ਤੰਗੀ ਆ ਉਹ ਆਸਥਾ ਨੂੰ ਤੰਗੀ ਹੋਊਗੀ। ਤੰਗੀ ਤੰਗੀ 'ਚ ਫਰਕ ਹੁੰਦਾ, ਇਸ ਕਰਕੇ ਅਸੀਂ ਅੱਜ ਦਾ ਦਿਨ ਚੁਣਿਆ ਜੀ।
ਪੁਲਿਸ ਪ੍ਰਸ਼ਾਸਨ ਨੇ ਕਿੱਦਾਂ ਦੇ ਪ੍ਰਬੰਧ ਵੇਖਣ ਨੂੰ ਮਿਲੇ ਤੁਹਾਨੂੰ ਜੀ?
ਅੱਜ ਪੁਲਿਸ ਪ੍ਰਬੰਧ ਬਹੁਤ ਵੱਡੇ ਪੱਧਰ ਦੇ ਉੱਤੇ ਲਾਏ ਗਏ ਆ, ਪਰ ਸਾਡਾ ਇਹ ਮੰਨਣਾ ਵੀ ਸਾਡਾ ਜਥੇਬੰਦੀਆਂ ਦਾ ਜਾਬਤਾ ਪੁਲਿਸ ਨਾਲੋਂ ਵੱਧ ਹੁੰਦਾ। ਪੁਲਿਸ ਨੇ ਕੱਲ ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਡੇ ਬੰਦੇ ਵਿੱਚ ਨਾ ਆਉਣ, ਅਸੀਂ ਜਾਬਤਾ ਰੱਖਾਂਗੇ, ਪਰ ਸਾਡਾ ਇਹ ਮੰਨਣਾ ਵੀ ਸਾਡਾ ਜਾਬਤਾ ਵੱਧ ਹੁੰਦਾ। ਪੁਲਿਸ ਦਾ ਜਾਬਤਾ ਤੇ ਬਹੁਤ ਜ਼ੋਰ ਲਾ ਰਹੇ ਆ, ਪਰ ਉਹਨਾਂ ਦੇ ਕੰਟਰੋਲ ਤੋਂ ਬਾਹਰ ਦੀ ਗੱਲ ਆ।
ਖਾਸ ਕਰਕੇ ਡੱਲੇਵਾਲ ਸਾਹਿਬ ਨੂੰ 2 ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਪਰ ਸਰਕਾਰ ਹਾਲੇ ਤੱਕ ਟਸ ਤੋਂ ਮਸ ਨਹੀਂ ਹੋਈ। 14 ਤਰੀਕ ਵਾਲੀ ਮੀਟਿੰਗ ਦੇ ਵਿੱਚ ਲੱਗਦਾ ਕੋਈ ਸਿੱਟਾ ਨਿਕਲ ਆਊਗਾ ਤੁਹਾਡਾ ਜੀ?
ਵੇਖੋ, ਮੈਂ ਤੁਹਾਨੂੰ ਇੱਕ ਗੱਲ ਮਾਲਾ ਸਾਹਿਬ ਦੱਸਣੀ ਚਾਹੁੰਦਾ, ਵਾਹਿਦ ਇੱਕ ਐਸਾ ਕਿਸਾਨ ਲੀਡਰ ਦੁਨੀਆ ਦੇ ਵਿੱਚ ਹੋਊਗਾ ਇਹ, ਨਹੀਂ ਤੇ ਸਾਰੇ ਕਹਿੰਦੇ ਵੀ ਮੇਰਾ ਘੇਰਾਬੰਦੀ ਕਰ ਲਓ, ਮੈਨੂੰ ਕੋਈ ਜਿਹੜਾ ਵਾ ਮਾਰ ਨਾ ਦਵੇ। ਇਹ ਇੱਕ ਲੀਡਰ ਵਾ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣ ਵਾਸਤੇ ਕਹਿ ਰਿਹਾ ਵੀ ਮੇਰਾ ਘੇਰਾਬੰਦੀ ਕਰ ਲਓ, ਮੈਨੂੰ ਕੋਈ ਬਚਾ ਨਾ ਲਵੇ, ਕੋਈ ਚੁੱਕ ਨਾ ਲਵੇ, ਮੈਂ ਮਰਨਾ ਚਾਹੁੰਦਾ ਵਾਂ। ਮੇਰੇ ਮਰਨ ਤੋਂ ਬਾਅਦ ਇੱਕ ਐਸੀ ਕ੍ਰਾਂਤੀ ਆਊਗੀ ਵੀ ਸਰਕਾਰ ਨੂੰ ਮਜਬੂਰ ਹੋ ਕੇ ਜਿਹੜਾ ਐਮਐਸਪੀ ਦਾ ਗਰੰਟੀ ਕਾਨੂੰਨ ਦੇਣਾ ਪਊਗਾ, ਕਿਉਂਕਿ ਮੋਦੀ ਸਾਹਿਬ 2014 ਦੇ ਵਿੱਚ ਆਪਣੇ ਆਪ ਇਹ ਚਿੱਠੀਆਂ ਲਿਖਦੇ ਸੀਗੇ। 2014 ਤੋਂ ਪਹਿਲਾਂ ਸਰਦਾਰ ਮਨਮੋਹਨ ਸਿੰਘ ਨੂੰ ਇਹ ਗੱਲ ਕਹਿੰਦੇ ਸੀਗੇ ਕਿ ਤੁਸੀਂ ਕਿਸਾਨਾਂ ਦਾ ਮੌਲਿਕ ਅਧਿਕਾਰ ਆ ਐਮਐਸਪੀ ਦਾ ਗਰੰਟੀ ਕਾਨੂੰਨ, ਉਹਨੂੰ ਲਾਗੂ ਕਰੋ। ਪਰ 2014 ਦੇ ਵਿੱਚ ਆਮ ਬੋਲਦੇ ਰਹੇ ਸਪੀਚਾਂ ਦੇ ਵਿੱਚ ਵੀ ਮੇਰੇ ਹੱਥ ਕਲਮ ਆਉਂਦਿਆਂ ਹੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੂੰਗਾ। ਪਰ ਅੱਜ 2024 ਚ ਅਸੀਂ ਉਹ ਗੱਲ ਪੁੱਛਣ ਵਾਸਤੇ ਜਾ ਰਹੇ ਆ, ਪਰ ਉਹਦੇ ਵਿੱਚ ਪਹਿਲਾ ਅੰਦੋਲਨ ਆ ਜਿਹਦੇ ਵਿੱਚ ਸਿੱਧੀਆਂ ਗੋਲੀਆਂ ਇਹਨਾਂ ਨੇ ਮਾਰੀਆਂ ਵਾ। ਆਜ਼ਾਦ ਭਾਰਤ ਦੇ ਵਿੱਚ ਕਿਸਾਨਾਂ ਤੇ ਏਡਾ ਵੱਡਾ ਅਤਿਆਚਾਰ ਕੀਤਾ। ਸੋ ਇਹ ਸਾਰੇ ਕੁਝ ਤੋਂ ਬਾਅਦ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਮਰਨ ਵਰਤ ਆਰੰਭ ਕੀਤਾ। ਸਾਡਾ ਮੰਨਣਾ ਵੀ 2000 ਜਿਹੜਾ 14 ਵਾਲੀ ਕਾਲ ਵਾ ਉਹ ਐਵੇਂ ਗੱਲ ਨਹੀਂ ਆ ਕੋਈ, 14 ਵਾਲੀ ਕਾਲ ਦੇ ਵਿੱਚੋਂ ਬਹੁਤ ਕੁਝ ਨਿਕਲੂਗਾ।
ਨੰਗਲੀ ਸਾਹਿਬ, ਨਾਲ ਨਾਲ ਟਰੈਕਟਰ ਕਢਾਓ, ਫਿਰ ਗੱਲਬਾਤ ਕਰਦੇ ਆ ਜੀ।
ਵੱਡੀ ਪੱਧਰ ਤੇ ਤੋਰੋ, ਤੁਸੀਂ ਤੋਰੋ ਯਾਰ। ਲਓ ਜੀ।
ਇਹ ਬਹੁਤ ਵੱਡੀ ਗੱਲ ਵਾ ਜਿਹੜੀ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਜਿਹੜਾ ਮਰਨ ਵਰਤ ਰੱਖਿਆ ਵਾ। ਸਰਦਾਰ ਜਗਜੀਤ ਸਿੰਘ ਡੱਲੇਵਾਲ 2018 ਦੇ ਵਿੱਚ ਜਿਹੜਾ ਵਾ ਉਹ ਜਥੇਬੰਦੀ ਦੇ ਜਿਹੜੇ ਆ ਉਹ ਆਗੂ ਬਣਦੇ ਆ, ਪ੍ਰਧਾਨ ਬਣਦੇ ਆ, ਸੂਬਾ ਪ੍ਰਧਾਨ। ਪਰ ਬਹੁਤ ਵੱਡੀ ਪੱਧਰ ਦੇ ਉੱਤੇ ਇਹ ਗੱਲ ਵਾ ਵੀ ਉਦੋਂ ਤੋਂ ਯਤਨਸ਼ੀਲ ਸੀਗੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣ ਵਾਸਤੇ। ਜਦੋਂ ਅੰਨਾ ਹਜ਼ਾਰੇ ਨੇ ਮਰਨ ਵਰਤ ਰੱਖਿਆ, ਉਸ ਵਕਤ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਚੀਮਾ ਮੰਡੀ ਦੇ ਵਿੱਚ ਵੱਡੇ ਪੱਧਰ ਤੇ ਇਕੱਠ ਕਰਕੇ ਤੇ ਆਪਣਾ ਅੰਦੋਲਨ ਚਲਾ ਰਹੇ ਸੀ। ਪਰ ਜਦੋਂ ਅੰਨਾ ਹਜ਼ਾਰੇ ਨੇ ਮੰਗ ਪਾਤੀ ਸਵਾਮੀਨਾਥਨ ਰਿਪੋਰਟ ਦੀ, ਫਿਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੇ ਜਾਣਾ ਪਿਆ ਮਜਬੂਰਨ, ਕਿਉਂਕਿ ਕਿਸਾਨੀ ਮੰਗ ਸੀ, ਉਹ ਕਿਸਾਨੀ ਲੀਡਰ ਨਹੀਂ ਸੀ। ਸਾਡਾ ਮੰਨਣਾ ਹੈ ਵੀ ਉਹਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮੰਨਣਾ ਹੈ ਵੀ ਆਪਣੀ ਸਮਝ ਮੁਤਾਬਕ ਇਹ ਕਾਨੂੰਨ ਲਾਗੂ ਕਰਵਾਉਣਾ ਚਾਹੀਦਾ। ਪਰ ਇਹਦੇ ਵਿੱਚ ਉਹਨਾਂ ਦੇ ਵਿੱਚੋਂ ਚਿੱਠੀ ਆਈ ਜੀ ਕੇਂਦਰ ਸਰਕਾਰ ਦੀ, ਉਸ ਤੋਂ ਬਾਅਦ ਕੇਂਦਰ ਸਰਕਾਰ ਫੇਰ ਮੁੱਕਰੀ। ਕੇਂਦਰ ਸਰਕਾਰ ਇੱਕ ਵਾਰੀ ਨਹੀਂ, ਪਹਿਲਾਂ ਸਰਕਾਰ ਬਣਾਉਣ ਤੋਂ ਪਹਿਲਾਂ ਵਾਅਦਾ ਕਰਕੇ ਮੁੱਕਰੀ, ਫਿਰ ਚਿੱਠੀ ਆਉਣ ਤੋਂ ਬਾਅਦ ਮੁੱਕਰੀ, ਫਿਰ ਜਿਹੜਾ ਆਪਣਾ ਕਿਸਾਨੀ ਅੰਦੋਲਨ ਦਿੱਲੀ ਚੱਲਿਆ ਉਸ ਤੋਂ ਬਾਅਦ ਮੁੱਕਰੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਕਿਸਾਨੀ ਅੰਦੋਲਨ ਚੱਲਦਿਆਂ ਇਹ ਗੱਲ ਕਹੀ ਸੀ ਵੀ ਜੇ ਖੇਤੀ ਨੂੰ ਬਚਾਉਣਾ ਤੇ WTO 'ਚ ਬਾਹਰ ਆਉਣਾ ਪਊਗਾ। ਸੋ ਇਸ ਕਰਕੇ ਉਹਨਾਂ ਨੇ ਸ਼ੁਰੂ ਤੋਂ ਮਨੋਰਥ ਬਣਾਇਆ ਕਿ ਕਿਸਾਨੀ ਜਿਹੜੀ ਆ, ਤੁਹਾਡੇ ਕੋਲ ਮਾਹਲਾ ਸਾਹਿਬ ਕਿਹੜੀ ਗੱਲ ਕਰੀਏ ਵੀ ਆਪਣੇ ਘਰਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਭਾਈ ਹੁੰਦੇ ਸੀ ਸਾਡੇ ਪਿਓ, ਅੱਜ ਇੱਕੋ ਇੱਕ ਪੁੱਤ ਉਹ ਵੀ ਵਿਦੇਸ਼ਾਂ ਦੀ ਧਰਤੀ ਨੂੰ ਤੋਰ ਲਿਆ, ਪਰਿਵਾਰ ਵੀ ਸੁੰਗੜ ਕੇ ਕਰਜ਼ੇ ਦੀ ਮਾਰ ਹੇਠ ਆ ਕੇ ਧਰਤੀ ਪਾਣੀ ਜ਼ਹਿਰੀਲਾ ਹੋ ਗਿਆ। ਸੋ ਇਹਨਾਂ ਨੂੰ ਸਾਰਿਆਂ ਨੂੰ ਬਚਾਉਣ ਵਾਸਤੇ ਇਹ ਜਿਹੜਾ ਟਾਈਮ ਸੀਗਾ ਜ਼ਰੂਰੀ, ਜਿਹਦੇ ਉੱਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸੰਜੀਦਾ ਹੋ ਕੇ ਲੜ ਰਹੇ ਆ। ਉਹ ਇੱਕ ਗੱਲ ਕਹਿੰਦੇ ਹੁੰਦੇ ਵੀ ਫਾਰਮੈਲਿਟੀ ਨਹੀਂ ਕਰਨੀ, ਜਿਹੜੇ ਕੰਮ ਦੇ ਤੁਸੀਂ ਜੇ ਕਿਸਾਨ ਨੇਤਾ ਜੇ ਤੇ ਕਿਸਾਨ ਨੇਤਾ ਬਣ ਕੇ ਫਾਰਮੈਲਿਟੀ ਨਾ ਕਰੋ, ਆਪਣੀ ਜ਼ਿੰਮੇਵਾਰੀ ਨਿਭਾਓ, ਆਪਣਾ ਫਰਜ਼ ਨਿਭਾਓ। ਉਹ ਆਪਣਾ ਫਰਜ਼ ਨਿਭਾ ਰਹੇ ਆ। ਜੇ ਸਾਡੇ ਪ੍ਰਧਾਨ ਜੀ ਫਰਜ਼ ਨਿਭਾ ਰਹੇ ਆ, ਫਿਰ ਸਾਡਾ ਵੀ ਫਰਜ਼ ਆ ਵੀ ਅਸੀਂ ਵੀ ਉਹਨਾਂ ਦੇ ਮਗਰ ਪੂਰੀ ਜਾਨ ਜੋਬਨ ਲਾ ਕੇ ਅੰਦੋਲਨ ਨੂੰ ਸਿਰੇ ਚੜ੍ਹਾਈਏ ਜੀ।
ਜਦੋਂ ਐਮਐਸਪੀ ਦੀ ਗੱਲ ਆਉਂਦੀ ਤੇ ਐਮਐਸਪੀ ਜਿਹੜੀ ਆ ਉਹ ਕੇਂਦਰ ਸਰਕਾਰ ਜਦੋਂ ਲਾਗੂ ਕਰਦੀ ਆ, ਆਲਰੇਡੀ 23 ਫਸਲਾਂ ਤੇ ਐਮਐਸਪੀ ਦਿੱਤੀ ਜਾ ਰਹੀ ਆ, ਪਰ ਉਹਦੇ ਵਿੱਚ ਸੂਬਾ ਸਰਕਾਰ ਦਾ ਵੀ ਵੱਡਾ ਰੋਲ ਹੁੰਦਾ ਵੀ ਸੂਬਾ ਸਰਕਾਰ ਆਪਣੇ ਤੌਰ ਤੇ ਲਾਗੂ ਕਰ ਸਕਦੀ ਆ। ਬਹੁਤ ਸਾਰੇ ਲੋਕਾਂ ਦਾ ਕਹਿਣਾ ਕਿ ਸਿੱਧੂਪੁਰ ਜਥੇਬੰਦੀ ਪੰਜਾਬ ਸਰਕਾਰ ਦੇ ਨਾਲ ਰਲ ਗਈ ਹੋਈ ਆ।
ਵੇਖੋ ਲੋਕਾਂ ਦਾ ਕੀ ਕਹਿਣਾ, ਸ਼ਾਇਦ ਲੋਕਾਂ ਦਾ ਜਿਹੜਾ ਵਾ ਉਹਨਾਂ ਦੀ ਸਮਝ ਦੇ ਵਿੱਚ ਕਮੀ ਹੋ ਸਕਦੀ, ਮੇਰਾ ਤੇ ਇਹ ਮੰਨਣਾ, ਕਿਉਂਕਿ 23 ਫਸਲਾਂ ਦੀ ਐਮਐਸਪੀ ਦਾ ਗਰੰਟੀ ਕਾਨੂੰਨ ਜਿਹੜਾ, ਜਿੰਨਾ ਆਪਾਂ ਝੋਨਾ ਵੇਚਿਆ FCI ਨੂੰ ਵੇਚਿਆ, FCI ਜਿਹੜੀ ਆ ਉਹ ਕੇਂਦਰ ਸਰਕਾਰ ਦੀ ਏਜੰਸੀ ਆ। ਸੋ ਇਸ ਕਰਕੇ ਸਾਡਾ ਇਹ ਮੰਨਣਾ ਵੱਡੀ ਪੱਧਰ ਦੇ ਉੱਤੇ ਕਿ ਜਿੰਨਾ ਚਿਰ ਕੇਂਦਰ ਸਰਕਾਰ ਆਪਣਾ ਹੱਥ ਨਾ ਰੱਖੇ, ਓਨਾ ਚਿਰ ਇਹ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣ ਸਕਦਾ, ਕਿਉਂਕਿ ਜਿਹੜੀ ਪੰਜਾਬ ਦੀ ਸਰਕਾਰ ਉਹਦੇ ਕੋਲ ਇੰਨਾ ਜ਼ਿਆਦਾ ਜਿਹੜਾ ਵਾ ਉਹ ਨਹੀਂ ਹੈਗਾ ਸਾਧਨ ਵੀ ਜਿਹੜਾ ਉਹ, ਕਿਉਂਕਿ ਪੰਜਾਬ ਦੇ ਵਿੱਚ ਤਾਂ ਰਾਸ਼ਨ ਵਾਧੂ ਆ, ਚਾਹੀਦਾ ਤੇ ਭਾਰਤ ਸਰਕਾਰ ਨੂੰ ਆ। ਭਾਰਤ ਸਰਕਾਰ ਨੇ ਸਾਡੇ ਕੋਲ ਝੋਨਾ ਤੇ ਕਣਕ ਬਿਜਾਉਣ ਦੀ ਸਮਰੱਥਾ ਜਿਹੜੀ ਉਹ ਲਿਆਂਦੀ ਸੀ ਕਿ ਵੀ ਤੁਸੀਂ ਬੀਜੋ ਤੇ ਸਾਡੇ ਵਾਸਤੇ ਐਮਐਸਪੀ ਜਿਹੜਾ ਮਿਨੀਮਮ ਸਪੋਰਟ ਪ੍ਰਾਈਜ਼ ਉਹ ਰੱਖਿਆ ਸੀਗਾ। ਪਰ ਅੱਜ ਜਦੋਂ ਸਾਡਾ ਧਰਤੀ ਹੇਠਲਾ ਪਾਣੀ ਡੂੰਘਾ ਚਲ ਗਿਆ, ਸਾਡੇ ਉੱਤੇ ਪਰਚੇ ਪੈ ਰਹੇ ਆ ਪਰਾਲੀਆਂ ਦੇ, ਸਾਰਾ ਕੁਝ ਹੋ ਰਿਹਾ, ਕਿਸਾਨਾਂ ਦੀ 1 ਰੁਪਈਏ ਵਾਲੀ ਗੋਭੀ ਜਿਹੜੀ ਕਿਲੋ 1 ਰੁਪਈਏ ਕਿਲੋ ਵਿਕ ਰਹੀ ਆ ਪੈਲੀ ਦੇ ਵਿੱਚੋਂ, ਉਹ ਬਾਜ਼ਾਰ ਦੇ ਵਿੱਚ ਆ ਕੇ 20 ਰੁਪਏ ਕਿਲੋ ਵਿਕ ਰਹੀ ਆ। ਸਾਡਾ ਜਿਹੜਾ ਮੂਲੀਆਂ ਅਸੀਂ ਜ਼ਮੀਨ ਦੇ ਵਿੱਚ ਵਾਹੀਆਂ, ਕੋਈ ਭਾਅ ਨਹੀਂ ਮਿਲਿਆ, ਬਾਜ਼ਾਰ 'ਚ ਆ ਕੇ 20 ਰੁਪਏ ਵਿਕ ਰਹੀਆਂ। ਜਿਹੜਾ 1.5 ਰੁਪਏ ਕਿਲੋ ਜਿਹੜਾ ਆਪਾਂ ਪਿਆਜ਼ ਵਾ ਸਾਡਾ ਨਾਸਕ ਦੇ ਵਿੱਚੋਂ ਆਉਂਦਾ, ਇੱਥੇ ਆ ਕੇ 60 ਰੁਪਏ ਕਿਲੋ ਵਿਕਦਾ। ਸੋ ਜਿੱਥੇ ਦੋਵੇਂ ਪਾਸੇ ਲੁੱਟ ਵਾ, ਜਿੰਨਾ ਚਿਰ ਕੇਂਦਰ ਸਰਕਾਰ ਇਹਦੇ ਤੇ ਕਾਨੂੰਨ ਨਾ ਬਣਾਵੇ, ਓਨਾ ਚਿਰ ਇਹ ਲੁੱਟ ਨਹੀਂ ਬੰਦ ਹੋ ਸਕਦੀ ਤੇ ਕਿਸਾਨਾਂ ਦਾ ਘਰ ਪੂਰਾ ਨਹੀਂ ਹੋ ਸਕਦਾ।